ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸੁਸ਼ੋਭਿਤ ਅੱਠ ਕਵਿੰਟਲ ਦੀ ਘੜੀ ਬਾਰੇ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਉਮੀਦ ਕਰਦੇ ਹਾਂ ਜਿੱਥੇ ਇਸ ਪੁਰਾਤਨ ਘੜੀ ਨੂੰ ਵੇਖ ਤੁਹਾਡੀ ਰੂਹ ਖਿੜ ਜਾਵੇਗੀ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਚਾਲੂ ਹਾਲਤ 'ਚ ਸੰਭਾਲੀ ਵਿਰਾਸਤ ਵੇਖ ਕੇ ਮਾਣ ਵੀ ਮਹਿਸੂਸ ਕਰੋਗੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਮਾਂ ਦੱਸਣ ਵਾਲੀਆਂ ਦੋ ਪੁਰਾਤਨ ਘੜੀਆਂ ਸੰਬੰਧੀ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਨਾਲ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦਰਬਾਰ ਸਾਹਿਬ ਦੀ ਦਰਸ਼ਨੀ ਡਿਉੜੀ ਦੇ ਪੁਲ ਤੇ ਸੁਸ਼ੋਭਿਤ ਘੜੀ ਬਾਰੇ ਤਾਂ ਲਗਭਗ ਲੱਖਾਂ ਦੀ ਗਿਣਤੀ 'ਚ ਸੰਗਤ ਜਾਣਦੀ ਹੈ, ਪਰ ਅੱਜ ਅਸੀਂ ਦਰਬਾਰ ਸਾਹਿਬ ਵਿਖੇ ਸੁਸ਼ੋਭਿਤ ਅੱਠ ਕਵਿੰਟਲ ਭਾਰ ਵਾਲੀ ਚਾਬੀ ਨਾਲ ਚੱਲਣ ਵਾਲੀ ਘੜੀ ਦੇ ਬਾਰੇ ਆਪ ਸਭ ਨਾਲ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅਸੀਂ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉੱਥੋਂ ਦੇ ਸੇਵਾਦਾਰਾਂ ਦੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਖੂਬਸੂਰਤ ਸਦੀਆਂ ਪੁਰਾਣੀ ਘੜੀ ਦੇ ਆਪ ਸਭ ਨੂੰ ਦਰਸ਼ਨ ਕਰਵਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਦੋਂ ਦਰਸ਼ਨਾਂ ਦੇ ਲਈ ਆਉਂਦੀਆਂ ਨੇ ਤਾਂ ਪਰਕਰਮਾ 'ਚ ਸਥਿਤ ਦੋ ਪੁਰਾਤਨ ਘੜੀਆਂ ਦੇ ਉਹ ਦਰਸ਼ਨ ਜ਼ਰੂਰ ਕਰਦੀਆਂ ਨੇ। ਅੱਜ ਅਸੀਂ ਤੁਹਾਨੂੰ ਇਹਨਾਂ ਘੜੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮਕੈਨਿਕ ਘੜੀ ਦੇ ਬਾਰੇ ਦੱਸਾਂਗੇ ਕਿ ਇਹਦਾ ਪੂਰਾ ਕੀ ਪ੍ਰੋਸੀਜਰ ਹੈ, ਕਿਵੇਂ ਇਹ ਘੜੀ ਚਲਾਈ ਜਾਂਦੀ ਆ, ਕਿਵੇਂ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਇਸ ਸਮੇਂ ਅਸੀਂ ਮਕੈਨਿਕ ਘੜੀ ਦੇ ਕੋਲ ਖੜੇ ਹਾਂ, ਜਿਹੜੀ ਕਿ ਆਟਾ ਮੰਡੀ ਡਿਊੜੀ ਦੇ ਉੱਤੇ ਸਥਿਤ ਹੈ। ਮੇਰੇ ਬਿਲਕੁਲ ਹੀ ਪਿੱਛੇ ਤੁਸੀਂ ਦੇਖ ਸਕਦੇ ਹੋ ਘੰਟਾ ਘਰ ਜਿਹੜਾ ਉਹ ਸਥਿਤ ਹੈ, ਜਿੱਥੇ ਉੱਥੇ ਜਿਹੜੀ ਹੈ ਇਲੈਕਟ੍ਰੋਨਿਕ ਘੜੀ ਜਿਹੜੀ ਸਥਿਤ ਹੈ। ਜਿਹੜੀ ਮਕੈਨਿਕ ਘੜੀ ਹੈ, ਇਸ ਨੂੰ ਹੱਥ ਦੇ ਨਾਲ ਪੂਰਾ ਸੰਚਾਲਿਤ ਕੀਤਾ ਜਾਂਦਾ ਆ। ਅਸੀਂ ਇੱਥੋਂ ਦੇ ਸੇਵਾਦਾਰ ਦੇ ਨਾਲ ਗੱਲ ਕਰਕੇ ਇੱਥੋਂ ਦੀ ਪੂਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਇਸ ਘੜੀ ਨੂੰ ਚਲਾਇਆ ਜਾਂਦਾ ਆ, ਕਿਵੇਂ ਇਸ ਘੜੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਇਸ ਸਮੇਂ ਅਸੀਂ ਮਕੈਨੀਕਲ ਘੜੀ ਦੀ ਦੇਖਭਾਲ ਕਰਦੇ ਸਰਦਾਰ ਕਸ਼ਮੀਰ ਸਿੰਘ ਇਲੈਕਟ੍ਰੀਸ਼ੀਅਨ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਜਾਣਾਂਗੇ ਪੂਰਾ ਇਸ ਘੜੀ ਨੂੰ ਚਲਾਉਣ ਦਾ ਪ੍ਰੋਸੀਜਰ ਕਿ ਘੜੀ ਕਿੱਦਾਂ ਚਲਾਈ ਜਾਂਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਸ ਮਕੈਨੀਕਲ ਘੜੀ ਦੀ ਦੇਖਭਾਲ ਕਰਦੇ ਹੋ ਤੇ ਇਹਨੂੰ ਘੜੀ ਨੂੰ ਚਲਾਉਣ ਦਾ ਪੂਰਾ ਪ੍ਰੋਸੀਜਰ ਕੀ ਹੈ?
ਇਹਦਾ ਪ੍ਰਸਿੱਧ ਪਹਿਲਾ ਤਾਂ ਹੈਗਾ ਜੀ, ਇਹਨੂੰ ਗਰਾਰੀ ਨੂੰ ਘੁਮਾਈਦਾ ਜੀ, ਚਾਬੀ ਭਰੀ ਜਾਂਦੀ ਇਹਦੇ ਨਾਲ। ਇਹ ਦਸ ਮਿੰਟਾਂ ਦੇ ਵਿੱਚ ਹੀ ਚਾਬੀ ਭਰੀ ਜਾਂਦੀ ਹੈ ਇਹਦੀ ਜੀ।
ਅੱਛਾ, ਦਸ ਮਿੰਟ ਲੱਗਦੇ ਪੂਰੇ?
ਹਾਂਜੀ ਹਾਂਜੀ, ਜੇ ਮਤਲਬ ਕਿ ਸਾਹ ਨਾ ਲਈਏ ਤੇ ਦਸ ਮਿੰਟ ਲੱਗਦੇ ਜੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਇਹ ਜਦੋਂ ਚਾਬੀ ਦੇਣੀ ਇਕੱਲੇ ਬੰਦੇ ਨੇ ਦੇ ਲੈਣੀ ਜੀ।
ਅੱਛਾ, ਦਸ ਮਿੰਟ ਲਗਾਤਾਰ ਇਹਨੂੰ ਗੇੜੀ।
ਹਾਂਜੀ, ਉਹ ਉਹਦੀ ਮਰਜ਼ੀ ਹੈ, ਜੇ ਸਾਹ ਲੈ ਕੇ ਦੇ ਸਕਦਾ ਵਾ ਚਾਬੀ, ਤੇ ਜੇ ਕੋਈ ਨਹੀਂ ਲੈ ਸਕਦਾ ਸਾਹ ਤੇ ਫਿਰ ਰੂਟੀਨ ਨਾਲ ਚਾਬੀ ਦੇ ਦਿੰਦਾ ਜੀ।
ਜੀ।
ਉਹ ਬੰਦੇ ਦੇ ਮੁਤਾਬਕ ਹੈ ਜੀ।
ਤੇ ਆ ਜਿਹੜੀ ਤਾਰ ਹੈ, ਕੀ ਇਹ ਵੇਟ ਉੱਪਰ ਆ ਰਿਹਾ?
ਇਹ ਇਹ 'ਤੇ ਤਾਰ ਲਵੇਟੀ ਜਾਂਦੀ ਆ।
ਹੂੰ
ਜਿਸ ਤਰ੍ਹਾਂ ਜਿਸ ਤਰ੍ਹਾਂ ਚਾਬੀ ਪੂਰੀ ਹੋ ਗਈ, ਤਾਰ ਲਵੇਟੀ ਗਈ, ਉਹ ਤੋਂ ਬਾਅਦ ਅਸੀਂ ਆਹ ਗਰਾਰੀ ਕੱਢ ਦੇਣੀ ਆ, ਇਹਨੇ ਵਜਨ ਥੱਲੇ ਜਾਣਾ ਜੀ।
ਹੂੰ ਅੱਛਾ, ਓਕੇ, ਠੀਕ ਹੈ।
ਠੀਕ ਹੈ ਜੀ। ਜੇ ਘੜੀ ਰੁਕ ਵੀ ਜਾਂਦੀ ਹੈ ਨਾ, ਇਹਨੂੰ ਆਪਾਂ ਲਾਈਦਾ, ਆਹ ਲੈਵਲ ਹੈਗਾ ਇਹਦਾ ਜੀ।
ਹੂੰ ਅੱਛਾ, ਇਹ ਕੀ ਹੈ?
ਇਹਦੇ ਝਟਕੇ ਨਾਲ ਚੱਲੇ, ਜਿੱਦਾਂ ਘੜੀ ਤੇ ਫੰਦਰ ਹੁੰਦਾ ਨਾ, ਉਹ ਚੀਜ਼ ਉਹ ਕੰਮ ਕਰਦਾ ਇਹਦੀ।
ਹਾਂਜੀ,
ਇਹ ਵਾਲਾ ਇਹਨੂੰ ਹਿਲਾਦਾ, ਇਹਨੇ ਵੀ ਚੱਲੀ ਜਾਣਾ ਸੱਤ ਦਿਨ ਝਟਕੇ ਦੇ ਦੇ ਕੇ।
ਠੀਕ। ਚਾਬੀ ਦੇਣ ਤੋਂ ਬਾਅਦ ਜੇ ਘੜੀ ਦਾ ਜਦੋਂ ਟਾਈਮ ਅੱਗੇ ਪਿੱਛੇ ਹੋ ਜਾਂਦਾ ਤਾਂ ਉਹਨੂੰ ਸੈੱਟ ਕਿਵੇਂ ਕੀਤਾ ਜਾਂਦਾ ਹੈ?
ਉਹਦਾ ਸੈੱਟ ਇਹਦੇ ਨਾਲ ਕਰੀਦਾ ਜੀ। ਇਹਦੀ ਘੜੀ ਲੱਗੀ ਹੈ ਜੀ, ਇੱਧਰ ਗਰਾਰੀ ਲੱਗੀ ਆ, ਇਹਨੂੰ ਘੁਮਾ ਦਈਦਾ, ਫਿਰ ਟਾਈਮ ਸੈੱਟ ਹੋ ਜਾਂਦਾ ਜੀ ਇਹਦਾ ਇੱਦਾਂ ਜੀ।
ਹੂੰ ਜੀ ਜੀ। ਆ ਇਹਦਾ ਜਿਹੜਾ ਚੱਕਰ ਘੁੰਮ ਰਿਹਾ, ਇਹ ਕੀ ਕੀ ਫੰਕਸ਼ਨ ਹੈ ਇਹਦਾ?
ਇਹਦੀ ਗਰਾਰੀ ਹੈਗੀ ਜੀ, ਫੰਦਰ ਦੇ ਨਾਲ ਸੰਬੰਧ ਹੈਗਾ ਇਹਦਾ।
ਜੀ।
ਜਦੋਂ ਉਹਦਾ ਝਟਕਾ ਲੱਗੇਗਾ ਫੰਦਰ ਨੂੰ, ਇਹਨੇ ਗਰਾਰੀ ਨੇ ਅੱਗੇ ਚੱਲ ਜਾਣਾ ਜੀ।
ਜੀ।
ਹਾਂਜੀ।
ਤੇ ਇਸ ਪੂਰੀ ਘੜੀ ਦਾ ਭਾਰ ਕਿੰਨਾ ਹੈ?
ਇਹਦਾ ਸਾਰਾ ਗਾਡਰਾ ਸਮੇਤ weight ਜਿਹੜਾ ਘੱਟੋ ਅੱਠ ਕੁਇੰਟਲ ਹੋਏਗਾ ਜੀ।
ਇਸ ਘੜੀ ਨੂੰ ਕਿੰਨਾ ਲੋਹਾ ਲੱਗਾ ਆ, ਕਿੰਨਾ ਕਿਹੜੀ ਧਾਤ ਦਾ ਬਣਿਆ ਵਾ?
ਇਹ ਮਿਕਸ ਹੈਗਾ, ਜਿਹੜੀਆਂ ਗਰਾਰੀਆਂ ਹੈਗੀਆਂ ਜੀ ਇਹ ਵਾਲੀਆਂ, ਘੱਟੋ ਘੱਟ ਤਿੰਨ ਗਰਾਰੀਆਂ ਹੈਗੀਆਂ ਜੀ।
ਹੂੰ ਹੂੰ ਜੀ।
ਇਹ ਪਿੱਤਲ ਦੀਆਂ ਹੈਗੀਆਂ ਜੀ, ਚਾਰ ਗਰਾਰੀਆਂ ਪਿੱਤਲ ਦੀਆਂ, ਇੱਕ ਇਹ ਵਾਲੀ, ਇੱਕ ਇਹ ਵਾਲੀ, ਇੱਕ ਇਹ, ਇੱਕ ਇਹ ਵਾਲੀ।
ਜੀ। ਜੀ।
ਹਾਂਜੀ। ਉਸ ਤੋਂ ਬਾਅਦ ਇਹਦੇ ਗਰਾਰੀਆਂ ਹੈਗੀਆਂ ਲੋਹੇ ਦੀਆਂ ਜੀ, ਬਾਕੀ ਸਾਰਾ ਲੋਹਾ ਲੱਗਾ ਜੀ।
ਹੂੰ ਜੀ।
ਹਾਂਜੀ।
ਤੇ ਆਹ ਰੋਡ, ਇਹਨਾਂ ਦਾ ਕੀ ਫੰਕਸ਼ਨ ਹੈ?
ਇਹਨਾਂ ਦਾ ਫੰਕਸ਼ਨ ਹੈਗਾ ਸੂਈਆਂ ਨੂੰ ਘੁਮਾਉਂਦੇ ਜੀ, ਇਹਦੇ ਗਰਾਰੀਆਂ ਦੇ ਨਾਲ ਸੰਬੰਧ ਹੈਗਾ ਇਹਨਾਂ ਦਾ।
ਜੀ।
ਹਾਂਜੀ। ਇਹ ਵੀ ਗਰਾਰੀਆਂ ਪਿੱਤਲ ਦੀਆਂ ਜੀ।
ਜੀ। ਤੇ ਇਹ ਜੋ ਅੱਗੇ ਆ ਬੰਦ ਹੈ, ਇਹ ਕੀ ਹੈ? ਇਹਨਾਂ ਦਾ ਕੀ ਫੰਕਸ਼ਨ ਹੈ?
ਇਹ ਨਾ ਜੀ ਪੁਰਾਤਨ ਸਮੇਂ ਦਾ ਹੀ ਲੱਗਾ ਜੀ।
ਜਿਹੜੀ ਜੀ।
ਜਿਹੜੀ ਆਲੇ ਦੁਆਲੇ ਰਿਹਾਇਸ਼ ਹੈਗੀ ਨਾ, ਜਦੋਂ ਵੱਜਦਾ ਸੀ ਨਾ, ਉਹ ਇਤਰਾਜ਼ ਕਰਦੇ ਸੀਗੇ, ਇਹਨੂੰ ਬੰਦ ਕਰ ਕਰ ਦਿੱਤਾ ਅਲਾਰਮ ਨੂੰ ਜੀ।
ਹੂੰ ਹੂੰ ਜੀ। ਓਕੇ।
ਹਾਂਜੀ।
ਰਿਪੇਅਰ ਦਾ ਕੀ ਸਿਸਟਮ ਹੈ? ਕਿਉਂਕਿ ਬਹੁਤ ਪੁਰਾਣੀ ਘੜੀ ਹੈ ਤੇ ਕਿੰਨੀ ਵਾਰੀ ਰਿਪੇਅਰ ਕੀਤੀ ਗਈ ਹੈ ਜਾਂ ਕਦੀ ਕੋਈ ਨੁਕਸ ਦੀ ਕੋਈ ਖਰਾਬੀ ਤਾਂ ਨਹੀਂ ਆਈ?
ਨਹੀਂ ਨਾ, ਇਹ ਮੇਰੇ ਸਮੇਂ ਦੇ ਵਿੱਚ ਰਿਪੇਅਰ ਨਹੀਂ ਹੋਈ ਇਹਦੀ, ਆਪਾਂ ਮਤਲਬ ਸਫਾਈ ਕਰੀਦੀ ਆ ਅਤੇ ਉਹ ਤੋਂ ਬਾਅਦ ਚੱਲਦੀ ਰਹਿੰਦੀ ਆ ਜੀ।
ਜੀ। ਹੂੰ ਹੂੰ ਕਿੰਨੇ ਸਮੇਂ ਬਾਅਦ ਸਫਾਈ ਕੀਤੀ ਜਾਂਦੀ ਹੈ ਇਹਦੀ?
ਇਹ ਦਸਾਂ ਦਿਨਾਂ ਬਾਅਦ ਜੀ।
ਤੇ ਬਾਬਾ ਜੀ, ਇਹ ਜਿਹੜਾ ਟੱਲ ਹੈ, ਇਹ ਇਹਦਾ ਕੀ ਫੰਕਸ਼ਨ, ਇਹਦਾ ਕੀ ਇਤਿਹਾਸ ਆ?
ਇਹਦਾ ਫੰਕਸ਼ਨ ਇਹ ਹੈਗਾ, ਜਦੋਂ ਘੜੀ ਚੱਲਦੀ ਸੀ ਨਾ, ਘੰਟੇ ਬਾਅਦ ਇਹਨੇ ਵੱਜਣਾ ਹੁੰਦਾ ਜੀ।
ਹੂੰ ਹੂੰ ਅੱਛਾ।
ਠੀਕ ਹੈ ਜੀ। ਇਹਦਾ ਸਿਸਟਮ ਸਾਰਾ ਨਾ ਖਰਾਬ ਹੋ ਗਿਆ ਵਾ, ਅਤੇ ਉਸ ਤੋਂ ਬਾਅਦ ਖਰਾਬ ਹੋਣ ਦੇ ਕਾਰਨ ਵੀ ਨਾ ਚੱਲਿਆ ਹੀ ਨਹੀਂ ਇਹ।
ਹੂੰ ਹੂੰ ਓਕੇ।
ਹਾਂਜੀ। ਫਿਰ ਇਹ ਚੱਲਣ ਦੇ ਕਾਰਨ ਇਹ ਹੈਗਾ ਕਿ ਬੰਦ ਹੀ ਹੋ ਗਿਆ, ਇਤਰਾਜ਼ ਕਰਦੇ ਆਲੇ ਦੁਆਲੇ ਵਾਲੇ ਜਦੋਂ ਚੱਲਦਾ ਸੀ ਜੀ।
ਹੂੰ ਹੂੰ ਜੀ।
ਹਾਂਜੀ।
ਆਵਾਜ਼ ਕਿੰਨੀ ਕੁ ਗੂੰਜਦੀ ਸੀ ਇਹਦੀ?
ਆਵਾਜ਼ ਇਹਦੀ ਬਹੁਤ ਹੈਗੀ ਜੀ।
ਠੀਕ ਆ।
ਹਾਂਜੀ। ਇਹ ਘੱਟੋ ਘੱਟ ਆਪਣਾ ਜਿਹੜਾ ਦਫ਼ਤਰ ਹੈ ਨਾ, ਦਫ਼ਤਰ ਤੋਂ ਵੀ ਅੱਗੇ ਲੰਘ ਜਾਂਦੇ।
ਹੂੰ ਹੂੰ ਅੱਛਾ।
ਹਾਂ, ਸ਼ਹੀਦਾਂ ਸਾਹਿਬ ਤੱਕ ਚੱਲ ਜਾਂਦੇ।
ਠੀਕ ਹੈ।
ਹਾਂਜੀ।
ਇਹ ਘੜੀ ਦਾ weight ਹੈ?
ਇਹ ਹਾਂਜੀ, weight ਹੈ ਜੀ ਘੜੀ ਦਾ।
ਠੀਕ ਹੈ।
ਹਾਂਜੀ।
ਜਦੋਂ ਚਾਬੀ ਦਿੱਤੀ ਜਾਂਦੀ ਹੈ ਤਾਂ weight ਉੱਪਰ ਜਾਂਦਾ ਹੈ।
ਹਾਂਜੀ, weight ਉੱਪਰ ਜਾਂਦਾ। ਚਾਬੀ ਦੇਣ ਤੋਂ ਬਾਅਦ ਫਿਰ ਉਹ ਜਿਹੜਾ ਆਪਣਾ ਲੇਵਲ ਜਿਹਾ ਹੈਗਾ ਨਾ ਜੀ ਫੰਦਰ, ਉਹ ਕੱਸ ਪਾਉਂਦਾ ਵਾ, ਫਿਰ ਇਹ ਥੱਲੇ ਨੂੰ ਤੁਰਿਆ, ਫਿਰ ਘੜੀ ਚੱਲਦੀ ਰਹਿੰਦੀ ਹੈ ਜੀ।
ਹੂੰ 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 ਓਕੇ।